ਔਰ ਉਹ ਬਹੁਤ ਇਸ ਇਨਸਾਨ ਨਾਲ ਨਾਰਾਜ਼ ਹੈ ਕਿ ਇਸ ਇਨਸਾਨ ਨੇ ਸਾਡੇ ਨਾਲ ਵਿਸ਼ਵਾਸਘਾਤ ਕੀਤਾ ਹੈਗਾ।
ਕਿਤੇ ਨਾ ਕਿਤੇ ਜਿਹੜਾ ਪ੍ਰਚਾਰ ਹੋਏਗਾ ਫਿੱਕਾ ਤਾਂ ਨਹੀਂ ਪੈ ਜਾਏਗਾ? ਜਿਵੇਂ ਮਾਨ ਸਾਹਿਬ ਇਸ ਤਰੀਕੇ ਨਾਲ ਤੀਰ ਵਾਲੇ ਕਹਿੰਦੇ ਨਿਸ਼ਾਨੇ ਲਾਉਂਦੇ ਸੀਗੇ, ਕਹਿੰਦੇ ਉਹ ਫਿੱਕੇ ਪੈ ਗਏ ਕਹਿੰਦੇ।
ਜਨਤਾ ਨੂੰ ਪਤਾ ਹੈਗਾ ਕਿ ਜਿਹਦੀ ਸਰਕਾਰ ਹੁੰਦੀ ਹੈ, ਜਿਹੜਾ ਅਗਰ ਉਹਦਾ ਵਿਧਾਇਕ ਬਣੇਗਾ ਤਾਂ ਹੀ ਲੋਕਾਂ ਦੇ ਕੰਮ ਹੋ ਸਕਣਗੇ, ਅਦਰਵਾਈਜ਼।
ਜ਼ੋਰ ਪੂਰਾ ਲੱਗਣਾ ਤੁਹਾਡਾ ਵੀ, ਮਾਨ ਸਾਹਿਬ ਹੋਰਾਂ ਦਾ ਵੀ। ਕਹਿੰਦੇ ਜੇ ਸੀਟ ਨਾ ਨਿਕਲੀ, ਕਹਿੰਦੇ ਬੇਇੱਜ਼ਤੀ ਬੜੀ ਵੱਡੀ ਹੋਣੀ ਹੈ ਪਾਰਟੀ ਦੀ ਵੀ, ਇਸ ਤਰੀਕੇ ਨਾਲ ਸੀਟਾਂ ਨਹੀਂ ਕੱਢ ਪਾਏ। ਕਹਿੰਦੇ ਟਾਪ ਪਵਾ ਦਾਂਗੇ, ਸ਼ਾਲ ਚੁਕਾ ਦਾਂਗੇ, ਤਸੱਲੀ ਕਰਾ ਦਾਂਗੇ।
ਟਾਪ ਔਰ ਈਵਨ ਮੇਰਾ ਖਿਆਲ ਹੈ ਸਾਡਾ ਬੀਜੇਪੀ ਨਾਲ ਤਾਂ ਮੁਕਾਬਲਾ ਨਹੀਂ ਹੈਗਾ, ਸਾਡਾ ਮੁਕਾਬਲਾ ਹੋਏਗਾ ਤੇ ਕਾਂਗਰਸ ਨਾਲ ਹੋਏਗਾ। ਇਹਨਾਂ ਕੋਲ ਦੂਜੀਆਂ ਪਾਰਟੀਆਂ ਕੋਲ ਕੰਮ ਕਰਨ ਨੂੰ ਹੈ ਕੀ, ਕਹਿਣ ਨੂੰ ਕੀ ਹੈਗਾ? ਨਾ ਕੁਝ ਕੀਤਾ ਹੈ ਤੇ ਨਾ ਕੁਝ ਕਰ ਸਕਦੇ ਨੇ।
ਕਾਹਤੋਂ ਭੁੱਲ ਗਈ ਐ ਸੱਜਣ ਪੁਰਾਣੇ, ਨਵਿਆਂ ਦੇ ਲੜ ਲੱਗ ਕੇ। ਇਹ ਸਰ ਤੁਹਾਡੇ ਸਾਹਮਣੇ ਜਿਹੜੇ ਅੰਗੁਰਾਲ ਸਾਹਿਬ ਖੜੇ ਹੋਏ ਨੇ, ਉਹ ਵੀ ਹੁਣ ਪੂਰੇ ਸਟਰੋਂਗ ਨੇ, ਕਹਿੰਦੇ ਹੁਣ ਮੈਂ ਤਸੱਲੀਆਂ ਕਰਾਊਂ ਕਹਿੰਦੇ।
ਜਨਤਾ ਨੇ ਉਹਨਾਂ ਨੂੰ 5 ਸਾਲ ਵਾਸਤੇ ਐਮਐਲਏ ਬਣਾਇਆ ਸੀ, ਉਹਨਾਂ ਨੇ ਵੋਟ ਪਾ ਕੇ 5 ਸਾਲ ਵਾਸਤੇ ਐਮਐਲਏ ਬਣਾਇਆ। ਇਹਨਾਂ ਜਨਤਾ ਦੇ ਵੋਟ ਦੀ ਬੇਕਦਰੀ ਕਰਦੇ ਹੋਏ, ਜਨਤਾ ਨਾਲ ਧੋਖਾ ਕਰਦੇ ਹੋਏ 2 ਸਾਲ ਬਾਅਦ ਹੀ ਅਸਤੀਫਾ ਦੇ ਦਿੱਤਾ। ਇਹ ਜਿਹੜੀ ਸੀਟ ਹੈਗੀ ਹੈ, ਇਹ ਆਮ ਆਦਮੀ ਪਾਰਟੀ ਨੇ ਬਹੁਤ ਭਾਰੀ ਬਹੁਮਤ ਨਾਲ ਜਿੱਤਣੀ ਹੈ।
ਜਿੱਤਣੀ ਹੈ। ਬੀਜੇਪੀ ਵੀ ਕਹਿ ਰਹੀ ਹੈ, ਕਹਿੰਦੇ ਅਸੀਂ ਵੀ ਜਿੱਤ ਜਾਵਾਂਗੇ।
ਦੇਖੋ, ਉਹਨਾਂ ਦਾ ਕੋਈ ਮਤਲਬ ਨਹੀਂ ਹੈਗਾ।
ਅਕਸਰ ਅਸੀਂ ਮਾਨ ਸਾਹਿਬ ਦਾ ਇੱਕ ਗੀਤ ਸੁਣਦੇ ਹਾਂ, ਕਾਹਤੋਂ ਭੁੱਲ ਗਈ ਐ ਸੱਜਣ ਪੁਰਾਣੇ, ਨਵਿਆਂ ਦੇ ਲੜ ਲੱਗ ਕੇ। ਇੱਕ ਜਲੰਧਰ ਦੇ ਵਿੱਚ ਅਹਿਮ ਸੀਟ ਲੱਗੇਗੀ ਇਸ ਵਾਰ, ਕਿਉਂਕਿ ਜਿਮਨੀ ਚੋਣਾਂ ਨੇ। ਅਹਿਮ ਇਸ ਕਰਕੇ ਵੀ ਨੇ ਕਿਉਂਕਿ ਜ਼ੋਰ ਪਹਿਲਾਂ ਰਿੰਕੂ ਨੂੰ ਜਿਤਾਉਣ ਵਾਸਤੇ ਲੱਗਿਆ, ਫਿਰ ਸ਼ੀਤਲ ਅੰਗੁਰਾਲ ਆ ਗਏ ਵਿੱਚ, ਤੇ ਹੁਣ ਫਸਵਾਂ ਮੁਕਾਬਲਾ ਕਿਸ ਤਰੀਕੇ ਦੇ ਨਾਲ ਹੈ। ਮਾਨ ਸਾਹਿਬ ਖੁਦ ਇੱਥੇ ਪਹੁੰਚ ਰਹੇ ਨੇ, ਪ੍ਰਚਾਰ ਕਰਨਗੇ। ਕਿਹਦੇ ਲਈ? ਮੋਹਿੰਦਰ ਭਗਤ ਦੇ ਲਈ। ਸਾਡੇ ਨਾਲ ਨੇ ਸਰ, ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਭਾਜੀ, ਬਹੁਤ ਬਹੁਤ ਤੁਹਾਡਾ।
ਸਵਾਗਤ ਹੈ ਤੁਹਾਡਾ ਬਹੁਤ ਬਹੁਤ ਔਜ਼ਾਰ ਟੀਵੀ ਤੇ।
ਸਭ ਤੋਂ ਪਹਿਲੇ ਮੈਂ ਔਜ਼ਾਰ ਟੀਵੀ ਦਾ ਬਹੁਤ ਬਹੁਤ ਧੰਨਵਾਦ ਕਰਨਾ, ਤੁਸੀਂ ਆ ਕੇ ਮੇਰੇ ਵਿਚਾਰ ਜਾਣਨ ਦੀ ਕੋਸ਼ਿਸ਼ ਕੀਤੀ ਹੈ। ਔਰ ਮੈਂ ਸਭ ਤੋਂ ਪਹਿਲੇ ਆਪਣੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀਮਾਨ ਅਰਵਿੰਦ ਕੇਜਰੀਵਾਲ ਜੀ, ਮੁੱਖ ਮੰਤਰੀ ਦਿੱਲੀ ਸਰਕਾਰ ਔਰ ਪੰਜਾਬ ਦੇ ਹਰਮਨ ਪਿਆਰੇ ਨੇਤਾ ਔਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਨਾ। ਉਹਦੇ ਨਾਲ general secretary all India doctor Sandeep Pathak ji ਦਾ, ਜਿਨ੍ਹਾਂ ਨੇ ਮੇਰੇ ਉੱਪਰ ਵਿਸ਼ਵਾਸ ਜਤਾਇਆ ਹੈ ਔਰ ਮੈਨੂੰ ਟਿਕਟ ਦੇ ਕੇ ਨਵਾਜਿਆ ਹੈ। ਮੈਂ ਉਹਨਾਂ ਦੀਆਂ ਜਿੰਨੀਆਂ ਵੀ ਆਸ਼ਾਵਾਂ ਹਨ ਉਹਨਾਂ ਉੱਪਰ ਪੂਰਾ ਉਤਰਾਂਗਾ, ਮੈਂ ਉਹਨਾਂ ਨੂੰ ਵਾਅਦਾ ਕਰਦਾ ਹਾਂ।
ਮੋਹਿੰਦਰ ਸਰ, ਸ਼ੁਰੂਆਤ ਹੀ ਇੱਥੋਂ ਕਰਦੇ ਹਾਂ।
ਬੀਜੇਪੀ ਆਮ ਆਦਮੀ ਪਾਰਟੀ ਵਰਸਸ ਹੋ ਗਿਆ। ਤੁਸੀਂ ਪਹਿਲਾਂ ਬੀਜੇਪੀ ਨਾਲ ਸਫ਼ਰ ਸੀਗਾ ਤੁਹਾਡਾ, ਫਿਰ ਆਮ ਆਦਮੀ ਪਾਰਟੀ ਨਾਲ ਹੁਣ ਸਫ਼ਰ ਹੈਗਾ। ਤੁਹਾਡੇ ਸਾਹਮਣੇ ਸ਼ੀਤਲ ਅੰਗੁਰਾਲ ਨੇ, ਉਹ ਵੀ ਹੁਣ ਬੀਜੇਪੀ 'ਚ ਨੇ, ਆਮ ਆਦਮੀ ਪਾਰਟੀ ਛੱਡ ਕੇ ਚਲੇ ਗਏ। ਇਹ ਫਸਵਾਂ ਮੁਕਾਬਲਾ ਹੈ। ਮਾਨ ਸਾਹਿਬ ਨੇ ਉਹਨਾਂ ਲਈ ਵੀ ਪ੍ਰਚਾਰ ਕੀਤਾ, ਹੁਣ ਤੁਹਾਡੇ ਲਈ ਪ੍ਰਚਾਰ ਕਰਨਾ ਪੈਣਾ। ਜ਼ਮੀਨੀ ਪੱਧਰ ਤੇ ਤੁਹਾਡਾ ਨਾਮ ਕੀ ਹੈ ਤੇ ਇਹ ਚੀਜ਼ਾਂ ਨੂੰ ਦੇਖ ਕਿਵੇਂ ਰਹੇ ਹੋ?
ਦੇਖੋ ਕਿ ਇਸ ਹਲਕੇ ਜਲੰਧਰ ਵੈਸਟ ਦੇ ਵਿੱਚ ਮੇਰੇ ਪਿਤਾ ਸ਼੍ਰੀ ਭਗਤ ਚੁੰਨੀ ਲਾਲ ਜੀ, ਫਾਰਮਰ ਕੈਬਨਿਟ ਮੰਤਰੀ, ਜਿਨ੍ਹਾਂ ਨੇ ਇਸ ਇਲਾਕੇ ਦੀ ਲਗਾਤਾਰ 20 ਸਾਲ ਸੇਵਾ ਕੀਤੀ। ਉਸ ਦੇ ਬਾਅਦ ਮੈਂ ਵੀ ਲਗਾਤਾਰ ਉਹਨਾਂ ਦੇ ਨਾਲ ਚੱਲਦਾ ਹੋਇਆ ਹੁਣ ਤੱਕ ਅਸੀਂ ਜੋ ਹੈ 30 ਸਾਲ ਤਕਰੀਬਨ ਇਸ ਇਲਾਕੇ ਵਿੱਚ ਐਕਟਿਵਲੀ ਸੇਵਾ ਕਰ ਰਹੇ ਹਾਂ। ਔਰ ਸਾਡੇ ਸਾਰੇ ਹੀ ਇਲਾਕਾ ਜਾਣਦਾ ਹੈ ਸਾਡੇ ਕਰੈਕਟਰ ਬਾਰੇ, ਸਾਡੇ ਕ੍ਰੈਡੀਬਿਲਟੀ ਬਾਰੇ ਔਰ ਸਾਡੇ ਕੰਮਾਂ ਬਾਰੇ। ਅੱਜ ਵੀ ਸਾਡੇ ਕੰਮਾਂ ਬਾਰੇ ਲੋਕੀ ਯਾਦ ਕਰਦੇ ਹਨ। ਸਾਡਾ ਜੋ ਜਲੰਧਰ ਵੈਸਟ ਹੈ, ਇੱਕ ਬਹੁਤ ਅੱਛਾ ਇਲਾਕਾ ਹੁੰਦਾ ਸੀ। ਭਾਈਚਾਰਾ, ਪਿਆਰ, ਮੁਹੱਬਤ, ਕੋਈ ਬੁਰਾਈ ਦਾ ਇੱਥੇ ਨਾਮ ਨਹੀਂ ਸੀ ਹੁੰਦਾ। ਪਰ ਅੱਜ ਜਲੰਧਰ ਵੈਸਟ ਦੇ ਵਿੱਚ ਪਿਛਲੇ 7 ਸਾਲਾਂ ਤੋਂ ਬਹੁਤ ਬੁਰਾ ਹਾਲ ਹੈ। ਗਲੀ ਗਲੀ 'ਚ ਸ਼ਰਾਬ ਵਿਕ ਰਹੀ ਹੈ, ਨਸ਼ਾ ਵਿਕ ਰਿਹਾ ਹੈ ਔਰ ਨਾਲ ਮੈਂ ਕੋਈ ਐਸੀ ਬੁਰਾਈ ਨਹੀਂ ਜਿਹੜੀ ਜਲੰਧਰ ਵੈਸਟ ਵਿੱਚ ਇਸ ਟਾਈਮ ਮੌਜੂਦ ਨਹੀਂ ਹੈਗੀ। ਇਹ ਸਾਰੀਆਂ ਜ਼ਿੰਮੇਵਾਰੀਆਂ ਹਲਕੇ ਦੇ ਰਿਪਰੈਜ਼ੈਂਟੇਟਿਵ ਦੀਆਂ ਹੁੰਦੀਆਂ ਨੇ। ਅਗਰ ਹਲਕੇ ਦੇ ਪ੍ਰਤੀਨਿਧੀ ਅੱਛੇ ਹੋਣ ਤੇ ਹਲਕੇ 'ਚ ਬੁਰਾਈ ਨਹੀਂ ਹੋ ਸਕਦੀ। ਜਿਸ ਤਰ੍ਹਾਂ ਪਰਿਵਾਰ ਦਾ ਮੋਢੀ ਅਗਰ ਅੱਛਾ ਹੁੰਦਾ ਹੈ ਤੇ ਪਰਿਵਾਰ ਅੱਛਾ ਹੁੰਦਾ ਹੈ, ਅਗਰ ਪਰਿਵਾਰ ਦਾ ਮੋਢੀ ਠੀਕ ਨਾ ਹੋਏ ਤੇ ਪਰਿਵਾਰ ਵਿੱਚ ਵੀ ਕਮਜ਼ੋਰੀਆਂ ਆਉਂਦੀਆਂ ਨੇ, ਬੁਰਾਈ ਆਉਂਦੀ ਹੈ। ਇਸੇ ਤਰ੍ਹਾਂ ਇਲਾਕੇ 'ਚ ਜੋ ਬੁਰਾਈ ਆਈ ਹੈ, ਇਹਦੇ ਵਿੱਚ ਇਸ ਇਲਾਕੇ ਦੇ ਰਹਿਨੁਮਾ ਦਾ ਬਹੁਤ ਬਹੁਤ ਵੱਡਾ ਹੱਥ ਹੈਗਾ।
ਸਰ, ਨਵਿਆਂ ਦੇ ਗਲ ਲੱਗ ਗਏ, ਲੜ ਲੱਗ ਗਏ, ਨਵਿਆਂ ਨੇ ਟਿਕਟ ਵੀ ਦੇਤੀ, ਨਵਾਜ਼ਤਾ ਟਿਕਟ ਦੇ ਕੇ। ਜਿਹੜਾ ਸਮਾਂ ਹੈ, ਇਹ ਸਮੇਂ ਨੂੰ ਕਿਵੇਂ ਦੇਖਦੇ ਹੋ? ਇਹ ਉਹ ਸਮਾਂ ਚੇਤੇ ਆਉਂਦਾ ਜਿਹੜਾ ਪਹਿਲਾਂ ਬੀਜੇਪੀ ਦੇ ਵਿੱਚ ਹੰਢਾਇਆ ਤੇ ਹੁਣ ਜਿਹੜਾ ਨਵਿਆਂ ਦੇ ਨਾਲ ਹੈਗੇ?
ਦੇਖੋ, ਮੈਂ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਇਨਸਾਨ ਨੂੰ ਸਭ ਤੋਂ ਪਹਿਲੇ ਜਿੱਥੇ ਵੀ ਹੋਵੇ, ਜਿਸ ਵੀ ਪਾਰਟੀ 'ਚ ਹੋਵੇ, ਉਹਦੀ ਕ੍ਰੈਡੀਬਿਲਟੀ ਜ਼ਰੂਰ ਬਰਕਰਾਰ ਰਹਿਣੀ ਚਾਹੀਦੀ ਹੈ। ਔਰ ਮੈਂ ਖੁਦ 35 ਸਾਲ ਤੋਂ ਲਗਾਤਾਰ ਐਕਟਿਵਲੀ ਪਾਰਟੀਸਪੇਟ ਕੀਤਾ ਬੀਜੇਪੀ ਦੇ ਵਿੱਚ ਔਰ ਆਖਰੀ ਦਿਨ ਤੱਕ ਮੈਂ ਪਾਰਟੀ ਦੀ ਸੇਵਾ ਕਰਦਾ ਰਿਹਾ। ਔਰ ਜਦੋਂ ਮਹਿਸੂਸ ਕੀਤਾ ਕਿ ਜੋ ਕੁਝ ਉੱਥੇ ਕੁਝ ਠੀਕ ਨਹੀਂ ਹੋ ਰਿਹਾ, ਤੇ ਇਸ ਕਰਕੇ ਫਿਰ ਮੈਂ ਬੀਜੇਪੀ ਨੂੰ ਛੱਡ ਕੇ ਤੇ ਆਮ ਆਦਮੀ ਪਾਰਟੀ 'ਚ ਆਇਆ, ਕਿਉਂਕਿ ਡੈਮੋਕ੍ਰੇਸੀ ਦਾ ਇੱਕ ਸਾਨੂੰ ਖੂਬਸੂਰਤੀ ਹੈ ਕਿ ਕੋਈ ਵੀ ਇਨਸਾਨ ਆਪਣੀ ਮਰਜ਼ੀ ਦੇ ਮੁਤਾਬਕ ਕੋਈ ਵੀ ਜੋ ਹੈ ਪਾਰਟੀ ਬਦਲ ਸਕਦਾ ਹੈ, ਜੋ ਚਾਹੇ ਆਪਣਾ ਫੈਸਲਾ ਲੈ ਸਕਦਾ ਹੈ। ਇਸ ਕਰਕੇ ਮੈਂ ਫੈਸਲਾ ਲਿਆ ਕਿ ਮੈਂ ਹੁਣ ਆਮ ਆਦਮੀ ਪਾਰਟੀ ਜਾਣਾ ਹੈ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੰਜਾਬ ਦੀ ਜਨਤਾ ਲਈ, ਦੇਖੋ, ਸਭ ਤੋਂ ਪਹਿਲੇ ਤੇ ਪੰਜਾਬ ਦੀ ਜਨਤਾ ਨੇ ਜੋ ਫਤਵਾ ਹੈ, ਉਹ ਆਮ ਆਦਮੀ ਪਾਰਟੀ ਨੂੰ ਦਿੱਤਾ। 92 ਐਮਐਲਏ, 92 ਐਮਐਲਏ ਪੰਜਾਬ ਦੇ ਇਤਿਹਾਸ ਵਿੱਚ ਪਹਿਲੀ ਵਾਰੀ ਹੋਇਆ ਹੈ ਕਿ ਕਿਸੇ ਪਾਰਟੀ ਦੇ, ਸਿੰਗਲ ਪਾਰਟੀ ਦੇ ਬਣੇ ਹੋਣ।
ਇਹਦਾ ਮਤਲਬ ਹੈ ਕਿ ਸਾਰੇ ਲੋਕਾਂ ਨੇ ਹੀ ਆਮ ਆਦਮੀ ਪਾਰਟੀ ਨੂੰ ਆਪਣਾ ਫਤਵਾ ਦੇ ਦਿੱਤਾ ਔਰ ਉਹਨਾਂ ਨੇ ਵੀ ਸਰਕਾਰ ਬਣਨ ਦੇ ਬਾਅਦ ਲੋਕਾਂ ਦੀਆਂ ਉਮੀਦਾਂ ਤੇ ਪੂਰੇ ਉਤਰੇ, ਜੋ 90% ਲੋਕੀ ਨੇ ਬਿਨਾਂ ਜਾਤ ਪਾਤ ਦੇ ਭੇਦ ਤੋਂ, ਕਿਉਂਕਿ ਗਰੀਬ ਗਰੀਬ ਹੀ ਹੁੰਦਾ ਹੈ ਚਾਹੇ ਕੋਈ ਵੀ ਜਾਤ ਦਾ ਹੋਵੇ। ਸੋ ਮਾਨ ਸਾਹਿਬ ਨੇ 90% ਲੋਕਾਂ ਨੂੰ ਜੋ ਬਿਜਲੀ ਫ੍ਰੀ ਦਾ ਦੇ ਰਹੇ ਨੇ, ਇਹ ਬੜੀ ਵੱਡੀ ਇੱਕ ਸਹੂਲਤ ਹੈ। ਇਹਦੇ ਨਾਲ 2,500-3,000 ਰੁਪਇਆ ਹਰ ਮਹੀਨੇ ਹਰ ਮਜ਼ਦੂਰ ਦਾ ਬਚਦਾ, ਹਰ ਆਦਮੀ ਦਾ ਬਚਦਾ, ਹਰ ਪਰਿਵਾਰ ਦਾ ਬਚਦਾ। ਉਹ ਇਸ ਪੈਸੇ ਨੂੰ ਹੋਰ ਪਾਸੇ ਖਰਚ ਕਰਕੇ ਆਪਣੇ ਜੋ ਜ਼ਿੰਦਗੀ ਦਾ ਮਿਆਰ ਉੱਚਾ ਚੁੱਕ ਰਹੇ ਨੇ। ਉਹਦੇ ਨਾਲ ਨਾਲ ਹੀ ਤੁਸੀਂ ਸਾਰੇ ਜਾਣਦੇ ਹੋ ਕਿ ਸਕੂਲ ਆਫ ਐਮੀਨੈਂਸ ਐਜੂਕੇਸ਼ਨ ਨੂੰ ਦਾ ਪੱਧਰ ਉੱਪਰ ਚੁੱਕਣ ਵਾਸਤੇ ਮਾਨ ਸਾਹਿਬ ਨੇ, ਕਿਉਂਕਿ ਕਿਸੇ ਵੀ ਸਮਾਜ ਨੂੰ ਅਗਰ ਅਸੀਂ ਅਪਲਿਫਟ ਕਰਨਾ ਹੈ, ਉਹਦੇ ਵਾਸਤੇ ਸਿੱਖਿਆ ਬਹੁਤ ਜ਼ਰੂਰੀ ਹੈ, ਉਹਦੇ ਵਾਸਤੇ ਹੈਲਥ ਬਹੁਤ ਜ਼ਰੂਰੀ ਹੈ ਔਰ ਉਹਨਾਂ ਨੇ ਹੈਲਥ ਔਰ ਸਿੱਖਿਆ ਉੱਪਰ ਧਿਆਨ ਦਿੰਦੇ ਹੋਏ ਕੰਮ ਕੀਤੇ ਨੇ।
ਇਹ ਸਰ ਤੁਹਾਡੇ ਸਾਹਮਣੇ ਜਿਹੜੇ ਅੰਗੁਰਾਲ ਸਾਹਿਬ ਖੜੇ ਹੋਏ ਨੇ, ਉਹ ਵੀ ਹੁਣ ਪੂਰੇ ਸਟਰੋਂਗ ਨੇ। ਕਹਿੰਦੇ ਹੁਣ ਮੈਂ ਤਸੱਲੀਆਂ ਕਰਾਊਂ, ਕਹਿੰਦੇ ਇਸ ਤਰੀਕੇ ਨਾਲ ਜਿਵੇਂ ਉਹਨਾਂ ਨੇ ਅਸਤੀਫਾ ਦਿੱਤਾ, ਫਿਰ ਉਹਨਾਂ ਨੇ ਉਸ ਤਰੀਕੇ ਨਾਲ ਰੋਕ ਲਿਆ, ਪਰ ਕਹਿੰਦੇ ਹੁਣ ਮੈਂ ਚੰਗੀ ਤਰ੍ਹਾਂ ਕੰਪੀਟੀਸ਼ਨ ਦੇ ਵਿੱਚ ਆ, ਬੀਜੇਪੀ ਸਰਕਾਰ ਸਾਡੀ ਵੀ ਉੱਥੇ ਕੇਂਦਰ ਦੇ ਵਿੱਚ ਸਟਰੋਂਗ ਹੈਗੀ, ਇੱਥੇ ਮੈਂ ਸਟਰੋਂਗ ਹੋ ਜਾਊਂਗਾ। ਕਹਿੰਦੇ ਆਮ ਆਦਮੀ ਪਾਰਟੀ ਦਾ ਪਹਿਲਾਂ 3 ਹੈ, ਕਹਿੰਦੇ ਹੁਣ 3 ਤੋਂ ਵੀ 1 ਤੇ ਇਹ ਵੀ ਨਹੀਂ ਆਣੀ ਕਹਿੰਦੇ।
ਦੇਖੋ, ਇੱਦਾਂ ਹੈਗਾ ਕਿ ਕਿਸੇ ਵੀ ਆਦਮੀ ਨੂੰ ਆਪਣੇ ਬਾਰੇ ਫੈਸਲਾ ਲੈਣ ਦਾ ਹੱਕ ਹੈਗਾ। ਸੋ ਉਹਨਾਂ ਨੇ ਐਮਐਲਏ ਬਣਨ ਦੇ ਬਾਅਦ 2 ਸਾਲ ਬਾਅਦ ਹੀ ਐਮਐਲਏਸ਼ਿਪ ਤੋਂ ਅਸਤੀਫਾ ਦੇ ਦਿੱਤਾ। ਪਹਿਲੀ ਗੱਲ ਤੇ ਜਨਤਾ ਨੇ ਉਹਨਾਂ ਨੂੰ 5 ਸਾਲ ਵਾਸਤੇ ਐਮਐਲਏ ਬਣਾਇਆ ਸੀ। ਉਹਨਾਂ ਨੇ ਵੋਟ ਪਾ ਕੇ 5 ਸਾਲ ਵਾਸਤੇ ਐਮਐਲਏ ਬਣਾਇਆ। ਇਹਨਾਂ ਜਨਤਾ ਦੇ ਵੋਟ ਦੀ ਬੇਕਦਰੀ ਕਰਦੇ ਹੋਏ, ਜਨਤਾ ਨਾਲ ਧੋਖਾ ਕਰਦੇ ਹੋਏ 2 ਸਾਲ ਬਾਅਦ ਹੀ ਅਸਤੀਫਾ ਦੇ ਦਿੱਤਾ। ਇਸ ਕਰਕੇ ਹੁਣ ਜਨਤਾ ਜੋ ਹੈ ਬਹੁਤ ਇੰਟੈਲੀਜੈਂਟ ਹੈ ਔਰ ਉਹ ਬਹੁਤ ਇਸ ਇਨਸਾਨ ਨਾਲ ਨਾਰਾਜ਼ ਹੈ ਕਿ ਇਸ ਇਨਸਾਨ ਨੇ ਸਾਡੇ ਨਾਲ ਵਿਸ਼ਵਾਸਘਾਤ ਕੀਤਾ ਹੈਗਾ। ਇੱਕ ਨੰਬਰ 2, ਉਹਦੇ ਬਾਅਦ ਐਮਐਲਏ ਸਾਹਿਬ ਛੱਡ ਕੇ ਅਸਤੀਫਾ ਦੇ ਕੇ ਤੇ ਹੁਣ ਫਿਰ ਦੁਬਾਰਾ ਐਮਐਲਏ ਦਾ ਇਲੈਕਸ਼ਨ ਲੜਨਾ, ਇਹ ਲੋਕਾਂ ਦੀ ਸਮਝ ਤੋਂ ਵੀ ਬਾਹਰ ਹੈਗਾ ਕਿ ਇਹ ਇਨਸਾਨ ਦਾ ਕੋਈ ਪੈਰ ਨਹੀਂ ਹੈਗੇ। ਔਰ ਖੁਦ ਇੱਕ ਮੈਂ ਸੁਣ ਰਿਹਾ ਸੀ ਟੀਵੀ ਚੈਨਲ ਦੇ ਉੱਪਰ ਕਹਿ ਰਿਹਾ ਸੀ ਕਿ ਮੇਰੇ ਕੋਲੋਂ ਕਾਹਲੀ ਹੋ ਗਈ, ਮੈਂ ਕਾਹਲੀ 'ਚ ਅਸਤੀਫਾ ਦੇ ਦਿੱਤਾ। ਫਿਰ ਨਾਲ ਕਹਿ ਰਿਹਾ ਸੀ ਹਾਂ ਮੇਰੇ ਕੋਲ ਗਲਤੀ ਹੋ ਗਈ, ਮੈਂ ਅਸਤੀਫਾ ਦੇ ਦਿੱਤਾ।
ਉਹਨਾਂ ਨੇ ਇਹ ਵੀ ਕਿਹਾ ਕਿ ਮੈਂ ਨਹੀਂ ਚਾਹੁੰਦਾ ਕਿ ਫਿਰ ਤੋਂ ਇੰਨਾ ਖਰਚਾ ਹੋਵੇ, ਪੈਸੇ ਲੱਗਣ ਸਰਕਾਰਾਂ ਦੇ, ਆਮ ਲੋਕਾਂ ਦੇ ਟੈਕਸ ਦਾ ਪੈਸਾ ਹੁੰਦਾ ਕਹਿੰਦੇ।
ਉਹੀ ਦੇਖੋ, ਉਹਨੇ ਕਿਹਾ ਮੈਂ ਅਸਤੀਫਾ ਵਾਪਸ ਲੈ ਰਿਹਾ ਕਿਉਂਕਿ ਇਹ ਸਰਕਾਰ ਦਾ ਖਰਚ ਨਾ ਹੋਵੇ। ਫਿਰ ਉਹਦੇ ਬਾਅਦ ਹੁਣ ਸਰਕਾਰ ਦਾ ਖਰਚ ਵੀ ਹੋ ਰਿਹਾ। ਸੋ ਇਸ ਇਨਸਾਨ ਨੇ ਲੋਕਾਂ ਦੇ ਨਾਲ ਵਿਸ਼ਵਾਸਘਾਤ ਕੀਤਾ, ਜਨਤਾ ਨਾਲ ਧੋਖਾ ਕੀਤਾ ਔਰ ਸਰਕਾਰ ਨਾਲ ਵੀ ਧੋਖਾ ਹੀ ਕੀਤਾ ਮੈਂ ਕਹਾਂਗਾ।
ਤੁਹਾਨੂੰ ਮੌਕਾ ਨਹੀਂ ਮਿਲਣਾ ਸੀਗਾ ਜੇ ਉਹ ਧੋਖਾ ਨਾ ਦਿੰਦੇ, ਤੁਸੀਂ ਅੱਜ ਤੁਹਾਨੂੰ ਟਿਕਟ ਨਹੀਂ ਮਿਲਣੀ ਸੀ। ਤੁਹਾਨੂੰ ਲੱਗਦਾ ਕਿ ਤੁਹਾਡੇ ਲਈ ਵਧੀਆ ਹੋ ਗਿਆ?
ਦੇਖੋ, ਸਵਾਲ ਇਸ ਗੱਲ ਦਾ ਨਹੀਂ ਹੈਗਾ ਵਧੀਆ ਦਾ, ਸਵਾਲ ਇਹ ਹੈਗਾ ਕਿ ਜਦੋਂ ਵੀ ਕੋਈ ਜ਼ਿੰਮੇਵਾਰੀ ਮਿਲੇ ਇਨਸਾਨ ਨੂੰ, ਉਹਨੂੰ ਇਮਾਨਦਾਰੀ ਨਾਲ ਨਿਭਾਉਣੀ ਚਾਹੀਦੀ ਹੈਗੀ ਹੈ। ਠੀਕ ਹੈ। ਸੋ ਮੈਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀ ਤੇ ਮੈਂ ਇਸ ਕਰਕੇ ਕੀਤੀ ਸੀ ਕਿ ਠੀਕ ਹੈ, ਪਾਰਟੀ ਜੋ ਫੈਸਲਾ ਲਏਗੀ ਮੈਨੂੰ ਮਨਜ਼ੂਰ ਹੋਏਗਾ। ਪਾਰਟੀ ਨੇ ਦੇਖਿਆ ਕਿ ਹੁਣ ਉਹਨੇ ਅਸਤੀਫਾ ਦੇ ਦਿੱਤਾ ਤੇ ਪਾਰਟੀ ਡਿਸਾਈਡ ਉਹਨਾਂ ਮੈਨੂੰ ਟਿਕਟ ਦਿੱਤੀ ਹੈ, ਟਿਕਟ ਨਾਲ ਨਵਾਜ਼ਿਆ। ਮੈਂ ਪਾਰਟੀ ਦਾ ਬਹੁਤ ਬਹੁਤ ਧੰਨਵਾਦ ਕਰਨਾ ਔਰ ਨਾਲ ਮੈਂ ਆਪਣਾ ਜੋ ਡਿਊਟੀ ਹੈ ਬਖੂਬੀ ਨਿਭਾਵਾਂਗਾ। ਔਰ ਮੇਰੇ ਵਾਸਤੇ ਜੋ ਹੈ, ਮੇਰੇ ਨਿਮਾਣੇ ਜਿਹੇ ਉਮੀਦਵਾਰ ਵਾਸਤੇ ਇੱਕ ਮੁੱਖ ਮੰਤਰੀ ਪੰਜਾਬ ਸਰਕਾਰ ਇੱਥੇ ਆ ਕੇ ਦਿਨ ਰਾਤ ਪ੍ਰਚਾਰ ਕਰਨਗੇ, ਉਹਦੇ ਨਾਲ ਨਾਲ ਮੰਤਰੀ ਸਾਹਿਬਾਨ ਆਉਣਗੇ, MLA ਸਾਹਿਬਾਨ, ਚੇਅਰਮੈਨ ਸਾਹਿਬਾਨ, ਸਾਰੇ ਜੋ ਹੈ ਹਰ ਪਾਰਟੀ ਦਾ ਜੋ ਫਰਜ਼ ਹੁੰਦਾ ਹੈ ਨਿਭਾਉਣਗੇ ਔਰ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਇਹ ਮੈਂ ਸ਼ੁਰੂ ਦੇ ਵਿੱਚ ਵੀ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਖੁਦ ਇੱਥੇ 3-4 ਦਿਨ ਰਹਿਣਗੇ, ਤੁਹਾਡੇ ਲਈ ਪੂਰਾ ਖੁੱਲ੍ਹਾ ਜ਼ੋਰ ਨਾਲ ਪ੍ਰਚਾਰ ਕੀਤਾ ਜਾਏਗਾ। ਕਿਤੇ ਨਾ ਕਿਤੇ ਜਿਹੜਾ ਪ੍ਰਚਾਰ ਹੋਏਗਾ ਫਿੱਕਾ ਤਾਂ ਨਹੀਂ ਪੈ ਜਾਏਗਾ? ਜਿਵੇਂ ਮਾਨ ਸਾਹਿਬ ਇਸ ਤਰੀਕੇ ਨਾਲ ਤੀਰ ਵਾਲੇ ਕਹਿੰਦੇ ਨਿਸ਼ਾਨੇ ਲਾਉਂਦੇ ਸੀਗੇ, ਕਹਿੰਦੇ ਉਹ ਫਿੱਕੇ ਪੈ ਗਏ, ਕਹਿੰਦੇ ਲੋਕ ਕਮੈਂਟਾਂ ਦੇ ਵਿੱਚ ਕਹਿ ਰਹੇ ਨੇ।
ਦੇਖੋ, ਇੱਦਾਂ ਹੁੰਦਾ ਕਿ ਆਪੋਜੀਸ਼ਨ ਦਾ ਕੰਮ ਹੈ ਕਿ ਕੋਈ ਨਾ ਕੋਈ ਤੁਸੀਂ ਕੰਮ ਕਰੋ, ਵਿਰੋਧ ਕਰਨਾ, ਜੋ ਮਰਜ਼ੀ ਕਰ ਲਓ, ਆਪੋਜੀਸ਼ਨ ਉਹਦਾ ਵਿਰੋਧ ਹੀ ਕਰਨਾ ਹੈ, ਬਿਨਾਂ ਸੋਚੇ ਸਮਝੇ ਵਿਰੋਧ ਕਰਨ ਵਾਸਤੇ ਵਿਰੋਧ ਕਰਨਾ।
ਹੂੰ ਹੂੰ ਹੂੰ
ਸੋ ਜਿਹੜੀ ਸੱਚਾਈ ਹੈਗੀ ਹੈ, ਸੱਚਾਈ ਇਹ ਹੈਗੀ ਹੈ ਕਿ ਪਹਿਲੇ ਆਮ ਆਦਮੀ ਪਾਰਟੀ ਦਾ ਇੱਕ ਰਿੰਕੂ ਨੂੰ ਜਿਤਾਇਆ, ਉਹ ਵੀ ਬਾਈ ਇਲੈਕਸ਼ਨ 'ਚ ਉਹਨਾਂ ਨੇ ਪਾਰਟੀ ਨੇ ਦਿਨ ਰਾਤ ਮਿਹਨਤ ਕਰਕੇ ਉਹਨੂੰ ਜਿਤਾਇਆ, ਪਰ ਉਸ ਇਨਸਾਨ ਨੇ ਅਸਤੀਫਾ ਦੇ ਕੇ ਚਲਾ ਗਿਆ।
ਜੀ, ਬਿਲਕੁਲ। ਹੂੰ
ਠੀਕ ਹੈ, ਛੱਡ ਗਿਆ ਪਾਰਟੀ।
ਹੂੰ
ਸੋ ਉਹਨਾਂ ਦਾ ਫੈਸਲਾ ਹੈ, ਮੈਂ ਅੱਗੇ ਵੀ ਕਿਹਾ ਹੈਗਾ ਕਿ ਉਹਦੀ ਆਪਣੀ ਪਰਸਨਲ ਡਿਸੀਜਨ ਹੈਗਾ, ਲੈਟ them do.
ਹੂੰ ਹੂੰ
ਠੀਕ ਹੈ। ਔਰ ਉਹਦੇ ਬਾਅਦ ਹੁਣ ਜੋ ਹੈ ਇਲੈਕਸ਼ਨ ਜਿਹੜੇ ਹੁਣ ਬਾਈ ਇਲੈਕਸ਼ਨ ਹੋਣ ਜਾ ਰਹੇ ਨੇ, ਸਰਕਾਰ ਨਹੀਂ ਚਾਹੁੰਦੀ ਕਿ ਬਾਈ ਇਲੈਕਸ਼ਨ ਹੋਣ, ਪਰ ਹੁਣ ਜਦੋਂ ਅਸਤੀਫਾ ਹੀ ਕੋਈ ਦੇ ਜਾਏ ਤੇ ਫਿਰ ਲੋੜ ਪੈ ਜਾਵੇ ਖਾਲੀ, ਉਹਦੇ ਸਰਕਾਰ ਨੇ ਭਰਨਾ ਹੀ ਭਰਨਾ ਹੈਗਾ।
ਹੂੰ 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 ਜਿਹੜੀ ਸੀਟ ਖਾਲੀ ਉਹਨੂੰ ਤਾਂ ਭਰਨਾ ਹੀ ਪੈਣਾ। ਬਿਲਕੁਲ
ਹੁਣ ਤੁਸੀਂ ਜਾਣਦੇ ਹੋ ਕਿ ਕੁਛ ਦਿਨਾਂ ਬਾਅਦ ਹੋਰ ਇਲੈਕਸ਼ਨ ਹੋਣ ਜਾ ਰਹੇ ਨੇ, ਬਾਈ ਇਲੈਕਸ਼ਨ, ਜਿਹੜੇ ਲੋਕੀ ਮੈਂਬਰ ਪਾਰਲੀਮੈਂਟ ਬਣੇ ਨੇ, ਕੁਛ ਕਾਂਗਰਸ ਦੇ ਵੀ ਬਣੇ ਨੇ, ਉਹ ਸੀਟਾਂ ਖਾਲੀ ਜਿਹੜੀਆਂ ਹੋਈਆਂ ਨੇ ਉਹਨਾਂ ਉੱਪਰ ਫਿਰ ਦੁਬਾਰਾ ਬਾਈ ਇਲੈਕਸ਼ਨ ਹੋਣਗੇ।
ਜੀ। ਹੂੰ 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 ਹੂੰ
ਔਰ ਨਾਲ ਜੋ ਹੈ ਜਨਤਾ ਨੂੰ ਪਤਾ ਹੈਗਾ ਕਿ ਜਿਹਦੀ ਸਰਕਾਰ ਹੁੰਦੀ ਹੈ, ਜਿਹੜਾ ਅਗਰ ਉਹਦਾ ਵਿਧਾਇਕ ਬਣੇਗਾ ਤਾਂ ਹੀ ਲੋਕਾਂ ਦੇ ਕੰਮ ਹੋ ਸਕਣਗੇ।
ਹੂੰ
ਅਦਰਵਾਈਜ਼ ਇਹ ਜਿਹੜੇ ਹੈਗੇ ਨੇ, ਜਿਹੜੇ ਹੁਣ ਦੂਜੀਆਂ ਪਾਰਟੀਆਂ ਵਾਲੇ, ਚਾਹੇ BJP, ਚਾਹੇ ਕਾਂਗਰਸ, ਚਾਹੇ ਅਕਾਲੀ ਦਲ ਹੈ, ਇਹਨਾਂ ਦੇ ਉਮੀਦਵਾਰ ਸਿਰਫ ਲਾਰੇ ਲਾ ਸਕਦੇ ਨੇ, ਸਿਰਫ ਗੱਲਾਂ ਕਰ ਸਕਦੇ ਨੇ, ਸਿਰਫ ਲੰਮੇ ਲੰਮੇ ਭਾਸ਼ਣ ਕਰ ਸਕਦੇ ਨੇ, ਇਹਦੇ ਪੱਲੇ ਕੁਛ ਨਹੀਂ ਹੈਗਾ ਅਤੇ ਨਾ ਹੀ ਕਿਸੇ ਦਾ ਕੰਮ ਇਹ ਕਰਾ ਸਕਦੇ ਨੇ।
ਹੂੰ ਹੂੰ ਹੂੰ
ਇਹਨਾਂ ਦੀ ਸਰਕਾਰੀ ਦਰਬਾਰੇ ਕੋਈ ਸੁਣਵਾਈ ਨਹੀਂ ਹੋਣੀ ਅਤੇ ਲੋਕਾਂ ਨੇ ਘਰ ਬਹਾਲਣ ਵਾਸਤੇ ਕਿਸੇ ਨੂੰ ਨਹੀਂ ਚੁਣਨਾ ਹੈਗਾ।
ਬਿਲਕੁਲ। ਹੂੰ ਹੂੰ
ਲੋਕਾਂ ਨੂੰ ਪਤਾ ਹੈ ਕਿ ਉਹ MLA ਬਣਾਈਏ, ਉਹ ਵਿਧਾਇਕ ਬਣਾਈਏ ਜਿਹੜਾ ਸਾਡੇ ਕੰਮ ਕਰ ਸਰਕਾਰ ਕੋਲੋਂ ਕਰਾ ਸਕੇ।
ਹੂੰ ਜਿਵੇਂ ਹੁਣ ਤੁਹਾਡੀ ਇਹ ਚੀਜ਼ ਚੱਲੇਗੀ, ਸਿਆਸਤ ਦੇ ਨਾਲ ਬੜੀਆਂ ਚੀਜ਼ਾਂ ਜੁੜ ਜਾਂਦੀਆਂ ਨੇ। ਨਿੱਜੀ ਜ਼ਿੰਦਗੀ ਕੀ ਹੈ ਤੁਹਾਡੀ? ਇਮੋਸ਼ਨਲ ਕਦੇ ਹੁੰਦਾ ਹੈ ਕਿ ਬੰਦਾ, ਕਿਉਂਕਿ ਲੋਕਾਂ ਨਾਲ ਮਿਲਦਾ ਹੈ, ਬੜੇ ਲੋਕ ਦੁੱਖ ਸੁੱਖ ਦੱਸਦੇ ਨੇ, ਤੁਹਾਡੀ ਨਿੱਜੀ ਜ਼ਿੰਦਗੀ ਕੀ ਕਹਿੰਦੀ ਹੈ ਉਸ ਚੀਜ਼ ਨੂੰ ਕਿ ਇਹ ਜ਼ਿੰਦਗੀ ਸਫ਼ਰ ਮੇਰੇ ਬਾਪੂ ਨੇ ਹੰਢਾਇਆ, ਮੈਂ ਹੰਢਾ ਰਿਹਾ, ਮੇਰੇ ਅੱਗੇ ਬੱਚੇ ਦੇਖ ਰਹੇ ਨੇ ਸਾਰੇ?
ਦੇਖੋ ਕਿ ਆਦਮੀ ਨੂੰ ਜ਼ਿੰਦਗੀ ਦੇ ਵਿੱਚ ਆਪਣੇ ਵੱਲੋਂ ਹਮੇਸ਼ਾ ਇਮਾਨਦਾਰੀ ਦੇ ਨਾਲ ਜ਼ਿੰਦਗੀ ਬਤੀਤ ਕਰਨੀ ਚਾਹੀਦੀ ਹੈ। ਅਮੀਰੀ ਗਰੀਬੀ ਦਾ ਕੋਈ ਇਹ 'ਚ ਰੋਲ ਨਹੀਂ ਹੈਗਾ। ਹਰ ਆਦਮੀ ਜੋ ਹੈ, ਮੇਰੇ ਪਿਤਾ ਜੀ ਇੱਕ ਮਜ਼ਦੂਰ ਸਨ। ਉਹਨਾਂ ਨੇ ਪਾਇਨੀਅਰ ਸਪੋਰਟਸ ਨੂੰ as a worker, as a labourer ਕੰਮ ਸ਼ੁਰੂ ਕੀਤਾ। ਉਹਨਾਂ ਨੇ ਆਸਤਾ ਆਸਤਾ ਆਪਣਾ ਕਾਰੋਬਾਰ ਸ਼ੁਰੂ ਕਰਦੇ ਹੋਏ ਅਸੀਂ ਉਹਦੇ ਨਾਲ ਸਹਿਯੋਗ ਕੀਤਾ। ਅੱਜ ਸਾਡਾ ਸਪੋਰਟਸ ਇੰਡਸਟਰੀ ਦਾ ਬਿਜ਼ਨਸ ਹੈ। ਅਸੀਂ ਐਕਸਪੋਰਟ ਕਰਨੇ ਆ। ਸਾਡਾ ਕਾਫੀ ਦੇਸ਼ਾਂ ਵਿੱਚ ਬਾਹਰ ਮਾਲ ਜਾਂਦਾ ਹੈ ਔਰ ਪਰਮਾਤਮਾ ਦੀ ਕਿਰਪਾ ਹੈਗੀ ਹੈ, ਅਸੀਂ ਆਪਣੀ ਮਿਹਨਤ ਦੀ ਕਮਾਈ ਦੇ ਨਾਲ ਆਪਣਾ ਪਰਿਵਾਰ ਪਾਲ ਰਹੇ ਹਾਂ। ਉਹਦੇ ਨਾਲ ਸਾਨੂੰ ਇਸ ਗੱਲ ਦਾ ਬੜਾ ਖੁਸ਼ੀ, ਪਰਮਾਤਮਾ ਦਾ ਸ਼ੁਕਰ ਕਰਨੇ ਆ ਕਿ ਸਾਡੇ ਕਾਰਨ 200-400 ਪਰਿਵਾਰ ਜਿਹੜਾ ਸਾਡੇ ਨਾਲ ਕੰਮ ਕਰਦਾ ਹੈ, ਡਾਇਰੈਕਟ ਇਨਡਾਇਰੈਕਟ ਇਨਵੋਲਵ ਹੈਗਾ, ਉਹਨਾਂ ਨੂੰ ਵੀ ਰੋਜ਼ਗਾਰ ਮਿਲਦਾ ਹੈ ਔਰ ਉਹਨਾਂ ਦਾ ਪਰਿਵਾਰ ਚੱਲਦਾ ਹੈ। ਸਾਨੂੰ ਇਸ ਗੱਲ ਦਾ ਬੜਾ ਮਾਣ ਹੈਗਾ, ਖੁਸ਼ੀ ਹੈ।
ਭਗਤ ਜੀ, ਤੁਸੀਂ ਕਦੇ ਮਾੜਾ ਟਾਈਮ ਦੇਖਿਆ ਜਾਂ ਤੁਹਾਡੇ ਫਾਦਰ ਸਾਹਿਬ ਨੇ ਦੇਖਿਆ ਹੋਵੇ ਮਾੜਾ ਟਾਈਮ ਕਿ ਹੱਥ ਖੜੇ ਹੋ ਗਏ ਹੋਣ ਵੀ ਤਸੱਲੀ ਹੋ ਗਈ ਹੋਵੇ ਬਸ ਹੁਣ ਇਸ ਤੋਂ ਅੱਗੇ ਕੁਝ ਨਹੀਂ ਹੈ?
ਨਹੀਂ, ਮਤਲਬ ਕਿ ਜਿਹੜਾ ਹੈਗਾ ਤੁਹਾਨੂੰ ਮੈਂ ਪਹਿਲੇ ਹੀ ਕਿਹਾ ਕਿ ਪਿਤਾ ਜੀ ਨੇ ਆਪਣੀ ਜ਼ਿੰਦਗੀ ਦੇ ਵਿੱਚ ਸਾਰੇ ਦੌਰ ਦੇਖੇ, ਮਜ਼ਦੂਰੀ ਕੀਤੀ, ਮਿਹਨਤ ਕੀਤੀ।
ਕੋਈ ਇਹੋ ਜਿਹਾ ਇਨਸੀਡੈਂਟ ਜਿਹੜਾ ਵਾਕਈ ਜਿਹਨੇ ਵਾਕਈ ਗੱਲ ਕਰਾਤੀ ਹੋਵੇ ਵੀ ਹਾਂ ਇਹ ਬਹੁਤ ਮਾੜਾ ਹੋ ਰਿਹਾ ਇਸ ਤਰੀਕੇ ਨਾਲ?
ਨਹੀਂ, ਮਾੜਾ ਕੀ ਹੈ, ਆਦਮੀ ਜਿਹੜਾ ਆਦਮੀ ਸੈਟੀਸਫਾਈ ਹੁੰਦਾ ਹੈਗਾ ਆਪਣੀ ਜ਼ਿੰਦਗੀ ਦੇ ਵਿੱਚ, ਜੋ ਪਰਮਾਤਮਾ ਦਿੰਦਾ ਉਹਦੇ 'ਚ ਖੁਸ਼ ਰਹਿੰਦਾ ਹੈਗਾ, ਉਹ ਹਮੇਸ਼ਾ ਜੈਸੇ ਵੀ ਹਾਲਾਤ ਹੋਣ ਉਹਨੂੰ ਐਡਜਸਟ ਕਰਦਾ ਹੈਗਾ। ਇਸ ਵਿੱਚ ਮੈਂ ਆਪਣੀ ਜ਼ਿੰਦਗੀ ਤੋਂ ਬਹੁਤ ਸੰਤੁਸ਼ਟ ਹੈਗਾ।
ਸੰਤੁਸ਼ਟ ਹੋ ਤੁਸੀਂ ਹੁਣ ਵੀ?
ਪਰਮਾਤਮਾ ਦੀ ਬਹੁਤ ਕਿਰਪਾ ਹੈਗੀ ਹੈ। ਕੋਸ਼ਿਸ਼ ਹੁੰਦੀ ਹੈਗੀ ਹੈ ਕਿ ਹਰ ਕਿਸੇ ਦਾ ਕੁਛ ਨਾ ਕੁਛ ਸਹਿਯੋਗ ਕੀਤਾ ਜਾਵੇ, ਕੁਛ ਨਾ ਕੁਛ ਮਦਦ ਕੀਤੀ ਜਾਵੇ ਜਿੰਨੇ ਜੋਗੇ ਹੈਗੇ ਆ। ਸੋ ਸਾਡੇ ਘਰ ਅਗਰ ਕੋਈ ਆਂਦਾ ਹੈਗਾ ਤਾਂ ਕੋਈ ਦੁਖੀ ਨਾ ਜਾਵੇ, ਕਿਸੇ ਦੂਜੇ ਦੇ ਦੁੱਖ 'ਚ ਸ਼ਾਮਲ ਹੋਣਾ ਸਾਡੇ ਵਾਸਤੇ ਖੁਸ਼ੀ ਦੀ ਗੱਲ ਹੁੰਦੀ ਹੈ, ਕਿਉਂਕਿ ਸਾਡੇ ਵਾਸਤੇ ਸਾਰਾ ਸਮਾਜ ਇੱਕ ਹੈ। ਖੁਸ਼ੀ ਗਮੀ 'ਚ ਜਾਣਾ ਸਾਡਾ ਇਹੋ ਹੀ, ਪਿਤਾ ਜੀ ਦਾ ਵੀ ਇਹੋ ਰਿਹਾ ਜ਼ਿੰਦਗੀ ਦਾ ਦਿਨਚਰਿਆ ਔਰ ਮੇਰਾ ਵੀ ਉਹਦੇ ਨਾਲ ਇਦਾਂ ਹੀ ਹੈਗਾ। ਅੱਜ ਵੀ ਮੈਂ ਮਤਲਬ ਕਿ ਪਾਰਟਲੀ ਮੈਂ ਫੁੱਲ ਟਾਈਮ ਸੇਵਾ ਕਰ ਰਿਹਾ ਔਰ ਉਹਦੇ ਬਾਅਦ ਜੋ ਹੈ ਮੇਰੇ ਬੱਚੇ ਜੋ ਹਨ ਉਹ ਵੈਲ ਸੈਟਲ ਹਨ, ਮੇਰੇ ਬੱਚੇ ਵੈਲ ਕੁਆਲੀਫਾਈਡ ਹਨ। ਮੇਰੇ ਦੋਨੋਂ ਬੇਟੇ MBA ਹਨ ਔਰ ਬਿਜ਼ਨਸ ਡੀਲ ਕਰਦੇ ਹਨ, ਦੁਨੀਆ ਤੇ ਵਿਦੇਸ਼ਾਂ 'ਚ ਜਾਂਦੇ ਹਨ, ਸਫ਼ਰ ਕਰਦੇ ਹਨ ਔਰ ਆਪਣਾ ਕਾਰੋਬਾਰ ਕਰਦੇ ਹਨ। ਸੋ ਅਸੀਂ ਰਾਜਨੀਤੀ ਨੂੰ ਕੋਈ ਆਪਣਾ ਧੰਦਾ ਨਹੀਂ ਬਣਾਇਆ। ਜਿਨ੍ਹਾਂ ਲੋਕਾਂ ਕੋਲ ਅਸੀਂ ਦੇਖੀਦਾ ਕਿ ਜਿਨ੍ਹਾਂ ਲੋਕਾਂ ਕੋਲ ਕਦੇ ਸਕੂਟਰ ਨਹੀਂ ਹੁੰਦਾ, ਕਦੇ ਕੋਈ ਸਾਈਕਲ ਨਹੀਂ ਸੀ ਹੁੰਦੀ, ਜਿਹਨਾਂ ਦਾ ਬੁਰਾ ਹਾਲ ਹੁੰਦਾ ਸੀ, ਲੋਕੀ ਉਹਨਾਂ ਪਿੱਛੇ ਪਿੱਛੇ ਭੱਜਦੇ ਹਨ, ਸਾਡੇ ਪੈਸੇ ਦੇ। ਜੇ ਲੋਕਾਂ ਦੇ ਪੈਸੇ ਦੇਣੇ ਹੁੰਦੇ ਹਨ, ਲੋਕੀ ਉਹਨਾਂ ਕੋਲ ਪੈਸੇ ਮੰਗਦੇ ਹਨ, ਪੈਸੇ ਲੈ ਕੇ ਵਾਪਸ ਨਹੀਂ ਸੀ ਕਰਦੇ। ਉਹ ਰਾਜਨੀਤੀ 'ਚ ਆ ਕੇ ਜੋ ਦੇਖੀਦਾ ਕਿ ਕਾਰਾਂ ਵੀ ਆ ਜਾਂਦੀਆਂ, ਟੋਰ ਟੱਪਾ ਵੀ ਹੋ ਜਾਂਦਾ ਹੈ, ਬਿਲਡਿੰਗਾਂ ਬਣਨ ਲੱਗ ਪੈਂਦੀਆਂ ਨੇ। ਸੋ ਇਹਨਾਂ ਲੋਕਾਂ ਜਿਹੜੇ ਸਮਾਜ 'ਚ ਇਦਾਂ ਦੇ ਲੀਡਰ ਹੈਗੇ ਨੇ, ਜਿਹੜੇ ਉਹਨਾਂ ਨੂੰ ਸਾਰੀ ਦੁਨੀਆ ਜਾਣਦੀ ਹੈ, ਜਿਹੜੇ ਵੀ ਲੀਡਰ ਹੈਗੇ ਨੇ।
ਇਹ ਕੌਣ ਕੌਣ ਨੇ ਇਹ? ਹੈਗੇ ਇੱਥੇ ਜਲੰਧਰ
ਸੋ ਜਿੱਦਾਂ ਜਿਹੜੇ ਇਦਾਂ ਦੇ ਲੀਡਰ ਨੇ, ਮੈਂ ਉਹਨਾਂ ਨੂੰ ਲਾਈਕ ਨਹੀਂ ਕਰਦਾ।
ਔਰ ਪਰਮਾਤਮਾ ਨੇ ਜੇ ਤੁਹਾਨੂੰ ਮੌਕਾ ਦਿੱਤਾ ਹੈਗਾ, ਤੁਹਾਨੂੰ ਪਰਮਾਤਮਾ ਅਗਰ ਕਾਉਂਸਲਰ ਬਣਾਉਂਦਾ ਹੈ, MLA ਬਣਾਉਂਦਾ ਹੈਗਾ, MP ਬਣਾਉਂਦਾ ਹੈਗਾ, ਤੁਸੀਂ ਜਨਤਾ ਦੇ ਧੰਨਵਾਦੀ ਹੋਵੋ। ਤੁਹਾਡਾ ਸਿਰ, ਜਿਸ ਦਰਖਤ ਨੂੰ, ਜਿਸ ਵ੍ਰਿਕਸ਼ ਨੂੰ ਫਲ ਲੱਗਾ ਹੁੰਦਾ ਹੈ, ਉਹ ਝੁਕਿਆ ਹੁੰਦਾ ਹੈ। ਜਿਹੜਾ ਫੋਕਾ ਹੁੰਦਾ ਨਾ ਦਰਖਤ, ਉਹ ਆਕੜਿਆ ਹੁੰਦਾ ਹੈ, ਉਹਦੇ ਪੱਲੇ ਕੁਝ ਨਹੀਂ ਹੁੰਦਾ ਹੈਗਾ। ਇਸ ਕਰਕੇ ਹਮੇਸ਼ਾ ਆਦਮੀ ਨੂੰ ਨਿਉ ਕੇ, ਸਿਰ ਝੁਕਾ ਕੇ ਜ਼ਿੰਦਗੀ ਬਤੀਤ ਕਰਨੀ ਚਾਹੀਦੀ ਹੈ, ਕਿਉਂਕਿ ਇਹੋ ਹੀ ਸਾਨੂੰ ਪਰਮਾਤਮਾ ਨੇ ਸਿਖਾਇਆ।
ਬਿਲਕੁਲ। ਸਰ, ਹੁਣ ਜ਼ੋਰ ਪੂਰਾ ਲੱਗਣਾ ਤੁਹਾਡਾ ਵੀ, ਮਾਨ ਸਾਹਿਬ ਹੋਰਾਂ ਦਾ ਵੀ। ਕਹਿੰਦੇ ਜੇ ਸੀਟ ਨਾ ਨਿਕਲੀ, ਕਹਿੰਦੇ ਬੇਇੱਜ਼ਤੀ ਬੜੀ ਵੱਡੀ ਹੋਣੀ ਹੈ ਪਾਰਟੀ ਦੀ ਵੀ ਇਸ ਤਰੀਕੇ ਨਾਲ ਸੀਟਾਂ ਨਹੀਂ ਕੱਢ ਪਾਏ ਜਲੰਧਰ ਦੇ ਵਿੱਚ ਜਾਂ ਕਿਤੇ ਹੋਰ ਵੀ ਕਿਤੇ ਜਿਮਨੀ ਚੋਣਾਂ ਹੋਣੀਆਂ ਪੰਜਾਬ ਦੇ ਵਿੱਚ। ਕੀ ਲੱਗਦਾ ਕਿ ਉਹ ਬੇਇੱਜ਼ਤੀ ਦਾ ਸਾਹਮਣਾ ਕਰਨਾ ਪੈ ਸਕਦਾ ਜਾਂ ਉਸ ਤੋਂ ਪਹਿਲਾਂ ਹੀ ਜਿੱਤ ਪ੍ਰਾਪਤ ਕਰ ਲਓਗੇ?
ਮੈਂ ਤੁਹਾਨੂੰ ਪਹਿਲੇ ਕਿਹਾ ਹੈਗਾ ਭਾਈ ਸਾਹਿਬ ਕਿ ਜਿਹੜਾ ਹੈਗਾ ਨਾ, ਇਹ ਜਿਹੜੀ ਸੀਟ ਹੈਗੀ ਹੈ, ਇਹ ਆਮ ਆਦਮੀ ਪਾਰਟੀ ਨੇ ਬਹੁਤ ਭਾਰੀ ਬਹੁਮਤ ਨਾਲ ਜਿੱਤਣੀ ਹੈ।
ਜਿੱਤਣੀ ਹੈ। ਬੀਜੇਪੀ ਵੀ ਕਹਿ ਰਹੀ ਹੈ, ਕਹਿੰਦੇ ਅਸੀਂ ਵੀ ਜਿੱਤ ਜਾਵਾਂਗੇ।
ਦੇਖੋ, ਉਹਨਾਂ ਦਾ ਕੋਈ ਮਤਲਬ ਨਹੀਂ ਹੈਗਾ। ਜਨਤਾ ਇਤਨੀ ਸਮਝਦਾਰ ਹੈਗੀ ਹੈ ਕਿ ਜਨਤਾ ਦਾ ਫੈਸਲਾ ਤੁਹਾਨੂੰ ਮੰਨਣਾ ਚਾਹੀਦਾ ਹੈਗਾ, ਕਿਉਂਕਿ ਜਿਹੜੇ ਪਿੱਛੇ ਵੋਟਾਂ ਪਈਆਂ ਹੈਗੀਆਂ ਲੋਕ ਸਭਾ ਦੀਆਂ, ਉਹ ਵਿਧਾਨ ਸਭਾ 'ਚ ਨਹੀਂ ਪੈਣੀਆਂ। ਵਿਧਾਨ ਸਭਾ ਔਰ ਲੋਕ ਸਭਾ ਇਲੈਕਸ਼ਨ ਟੋਟਲੀ ਡਿਫਰੈਂਟ ਹੁੰਦਾ ਹੈਗਾ।
ਡਿਫਰੈਂਟ ਪਾਰਲੀਮੈਂਟ ਤੇ ਵਿਧਾਨ ਸਭਾ ਦੇ ਵਿੱਚ।
ਮੈਨੂੰ ਯਾਦ ਹੈਗਾ ਕਿ ਅਸੀਂ ਲੋਕ ਸਭਾ ਇਲੈਕਸ਼ਨ, ਮੇਰੇ ਪਿਤਾ ਜੀ ਹਲਕਾ 20-20 ਹਜ਼ਾਰ ਤੇ ਹਾਰਦੇ ਰਹੇ ਨੇ ਔਰ ਜਦੋਂ ਇਲੈਕਸ਼ਨ ਲੜਦੇ ਸਨ ਵਿਧਾਨ ਸਭਾ ਦਾ, ਉਹ 10-10 ਹਜ਼ਾਰ ਤੇ ਜਿੱਤਦੇ ਰਹੇ ਨੇ।
ਜੀ। ਜਿੱਤਦੇ ਰਹੇ ਨੇ।
ਸੋ ਜਨਤਾ ਬਹੁਤ ਸਿਆਣੀ ਹੈਗੀ, ਉਹਨੂੰ ਪਤਾ ਕਿ ਇਹ ਇਲੈਕਸ਼ਨ ਜਿਹੜਾ ਕਾਹਦੇ ਵਾਸਤੇ ਹੋ ਰਿਹਾ। ਇਹ ਇਲੈਕਸ਼ਨ ਹੁਣ ਜਿਹੜਾ ਵਿਧਾਨ ਸਭਾ ਜਲੰਧਰ ਵੈਸਟ ਵਿੱਚ ਹੋ ਰਿਹਾ ਹੈਗਾ, ਇਹ ਮੌਜੂਦਾ ਸਰਕਾਰ ਦਾ ਵਿਧਾਇਕ ਚੁਣਨ ਵਾਸਤੇ ਹੋ ਰਿਹਾ ਹੈ, ਤਾਂ ਕਿ ਸਰਕਾਰ ਕੋਲੋਂ ਜਿਹੜੀ ਜਨਤਾ ਹੈਗੀ ਉਹਦੇ ਕੰਮ ਕੋਈ ਕਰਾ ਸਕੇ। ਬਾਕੀ ਕਿਸੇ ਨੇ ਕੋਈ ਕੰਮ ਨਹੀਂ ਕਰਾ ਪਾਣਾ ਔਰ ਨਾ ਹੀ ਉਹਨਾਂ ਕੋਲ ਕੋਈ ਪਾਵਰ ਹੋਣੀ ਹੈ। ਪਹਿਲੇ ਵੀ ਕੁਝ ਇੱਥੇ MLA ਹੈਗੇ ਨੇ ਜਿਹੜੇ ਕਿ ਦੂਜੀਆਂ ਪਾਰਟੀਆਂ ਦੇ ਨੇ, ਉਹਨਾਂ ਦੀ ਕੋਈ ਸੁਣਵਾਈ ਨਹੀਂ ਹੈਗੀ ਔਰ ਉਹਨਾਂ ਦਾ ਕੋਈ ਕੰਮ ਨਹੀਂ ਹੋ ਰਿਹਾ, ਉਹ ਕਿਤੇ ਜਾਂਦੇ ਨਹੀਂ ਹੈਗੇ। ਜਦੋਂ ਕਿਸੇ ਦੀ ਸੁਣਵਾਈ ਨਾ ਹੋਏ ਫਿਰ ਜਾਣਾ ਹੀ ਬੰਦ ਕਰ ਦਿੰਦਾ। ਨਾ ਉਹ ਲੋਕਾਂ 'ਚ ਜਾ ਰਹੇ ਨੇ, ਉਹ ਨਾ ਸਰਕਾਰੀ ਦਰਬਾਰੇ ਜਾ ਰਹੇ ਨੇ, ਉਹ ਘਰ ਬੈਠ ਗਏ ਨੇ। ਇੱਦਾਂ ਜਨਤਾ ਨਹੀਂ ਚਾਹੁੰਦੀ ਕਿ ਅਸੀਂ ਇੱਕ ਹੋਰ ਘਰ ਬੈਠਣ ਵਾਲਾ ਬੰਦਾ ਕੋਈ ਚੁਣ ਲਈਏ। ਜਨਤਾ ਨੂੰ ਚਾਹੀਦਾ ਬੰਦਾ ਉਹ ਜਿਹੜਾ ਉਹਨਾਂ ਦੇ ਸਰਕਾਰ ਕੋਲੋਂ ਕੰਮ ਕਰਾਏ।
ਕਿੰਨੀ ਲੀਡ ਲੈ ਕੇ ਜਾਓਗੇ ਜਲੰਧਰ ਤੋਂ?
ਮੈਨੂੰ ਪੂਰਾ ਯਕੀਨ ਹੈਗਾ ਕਿ ਇਹ ਜੋ ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਅੱਛੀਆਂ ਨੀਤੀਆਂ, ਉਹਨਾਂ ਦੇ ਕੀਤੇ ਹੋਏ ਕੰਮ, 43,000 ਪਰਿਵਾਰਾਂ ਨੂੰ ਅੱਜ ਗੌਰਮੈਂਟ ਜੌਬ ਦੇ ਕੇ ਦੇਖੋ, ਅੱਜ 1 ਰੁਪਈਆ ਵੀ ਨਹੀਂ ਲੱਗਾ। ਅੱਜ ਤੱਕ ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਉੱਪਰ ਕਿਸੇ ਨੇ 1 ਰੁਪਈਏ ਦਾ ਵੀ ਇਲਜ਼ਾਮ ਭ੍ਰਿਸ਼ਟਾਚਾਰ ਦਾ ਨਹੀਂ ਲਗਾਇਆ। ਇਹ ਆਪਣੇ ਆਪ ਸਰਕਾਰ ਦੀ ਬੜੀ ਵੱਡੀ ਇੱਕ ਉਪਲਬਧੀ ਹੈ। ਇਸ ਨੂੰ ਵੇਖਦੇ ਹੋਏ ਲੋਕਾਂ ਨੇ ਜੋ ਵੋਟ ਹੈ ਇਸ ਵਾਰ ਜੋ ਪਾਣਾ ਹੈ, ਉਹ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਪਾਣਾ ਹੈ ਔਰ ਬਹੁਤ ਹੀ ਭਾਰੀ ਬਹੁਮਤ ਦੇ ਨਾਲ ਜਿਤਾਣਾ ਹੈ। ਬਾਕੀ ਲੋਕੀ ਜਿੰਨੀਆਂ ਮਰਜ਼ੀ ਗੱਲਾਂ ਕਰ ਲੈਣ ਔਰ ਉਹ ਕਿਸੇ ਟਾਈਮ ਪਰਸਨਲ ਟਿੱਪਣੀਆਂ ਕਰ ਲੈਣ। ਪਹਿਲੀ ਗੱਲ, ਇਲੈਕਸ਼ਨ ਪਾਰਟੀਆਂ ਦਾ ਹੁੰਦਾ, ਪਰ ਕੁਝ ਛੋਟੀ ਸੋਚ ਵਾਲੇ ਇਨਸਾਨ ਜਿਹੜੇ ਨੇ ਦੂਜੇ ਉੱਪਰ ਪਰਸਨਲ ਟਿੱਪਣੀਆਂ ਕਰਦੇ ਨੇ, ਇਹ ਜੋ ਹੈ ਉਹਨਾਂ ਦੀ ਅਕਲ ਦੀ ਦਰਸਾਉਂਦਾ ਕਿ ਇਸ ਇਨਸਾਨ ਨੂੰ ਕਿੰਨੀ ਅਕਲ ਹੈਗੀ ਹੈ।
ਸਰ, ਲਾਸਟ ਤੇ ਨਾਲੇ ਸੁਨੇਹਾ ਲਵਾਂਗਾ ਇੱਕ, ਨਾਲੇ ਮੈਂ ਥੋੜਾ ਜਿਹਾ ਹਲਕਾ ਜਿਹਾ ਤੁਹਾਡੇ ਤੋਂ ਹਾਸਾ ਮਖੌਲ ਜਿਹਾ ਲੈ ਲਾਂਗਾ। ਕਹਿੰਦੇ ਟਾਪ ਪਵਾ ਦਾਂਗੇ, ਸ਼ਾਲ ਚਕਾ ਦਾਂਗੇ ਕਿ ਤਸੱਲੀ ਕਰਾ ਦਾਂਗੇ।
ਟਾਪ ਕੀ ਚੀਜ਼ ਜੀ?
ਤੁਸੀਂ ਕੀ ਕਰਾਓਗੇ?
ਟਾਪ?
ਕਹਿੰਦੇ ਟਾਪ ਪਵਾ ਦਾਂਗੇ, ਸ਼ਾਲ ਚਕਾ ਦਾਂਗੇ, ਤਸੱਲੀ ਕਰਾ ਦਾਂਗੇ।
ਇਹ ਮੈਨੂੰ ਤੁਹਾਡਾ ਪਤਾ ਨਹੀਂ ਲੱਗਾ ਤਸੱਲੀ ਕੀ। ਇਹ ਜਿਹੜਾ ਹੈਗਾ, ਮੈਂ ਤੇ ਇੰਨਾ ਹੀ ਕਹਿਣਾ ਚਾਹਾਂਗਾ, ਜਨਤਾ ਨੂੰ ਅਪੀਲ ਕਰਾਂਗਾ, ਆਓ ਮੌਕੇ ਦੀ ਨਜ਼ਾਕਤ ਦੇਖਦੇ ਹੋਏ ਜਿਸ ਇਨਸਾਨ ਨੇ, ਔਰ ਈਵਨ ਮੇਰਾ ਖਿਆਲ ਹੈ ਸਾਡਾ ਬੀਜੇਪੀ ਨਾਲ ਤਾਂ ਮੁਕਾਬਲਾ ਨਹੀਂ ਹੈਗਾ, ਸਾਡਾ ਮੁਕਾਬਲਾ ਹੋਏਗਾ ਤੇ ਕਾਂਗਰਸ ਨਾਲ ਹੋਏਗਾ।
ਹੂੰ ਕਾਂਗਰਸ ਨਾਲ।
ਠੀਕ ਹੈ, ਬੀਜੇਪੀ ਨਾਲ ਕੋਈ ਮੁਕਾਬਲਾ ਨਹੀਂ ਹੈਗਾ, ਕਾਂਗਰਸ ਨਾਲ ਮੁਕਾਬਲਾ ਹੈਗਾ।
ਹੂੰ ਕਿਉਂਕਿ ਚੰਨੀ ਲੀਡ ਲੈ ਕੇ ਬਹੁਤ ਵੱਡੀ ਆ।
ਹਾਂਜੀ, ਕਿਉਂਕਿ ਉਹ ਵੋਟਾਂ ਹੀ ਨੇ ਪਿੱਛੇ ਪਈਆਂ ਨੇ ਬੀਜੇਪੀ ਨੂੰ, ਉਹ ਮੋਦੀ ਸਾਹਿਬ ਨੂੰ ਵੋਟਾਂ ਪਈਆਂ ਨੇ, ਇਹਨਾਂ ਨੂੰ ਵੋਟਾਂ ਨਹੀਂ ਪਈਆਂ।
ਹੂੰ ਓਕੇ।
ਠੀਕ ਹੈ, ਇਸ ਕਰਕੇ ਜੋ ਹੈ ਸਾਡਾ ਮੁਕਾਬਲਾ ਕਾਂਗਰਸ ਨਾਲ ਹੈ।
ਹੂੰ ਹੂੰ
ਔਰ ਕਾਂਗਰਸ ਦਾ ਜਿਹੜਾ ਉਮੀਦਵਾਰ ਇੱਥੇ ਜਿੱਤਿਆ ਹੈਗਾ, ਉਹ ਆਪਣੇ ਹਲਕੇ ਦੇ ਵਿੱਚ ਐਜ਼ ਏ MLA ਆਪਣੀ ਜ਼ਮਾਨਤ ਵੀ ਨਹੀਂ ਬਚਾ ਪਾਇਆ।
ਹੂੰ ਹੂੰ ਹੂੰ
ਇਸ ਕਰਕੇ ਉਹ ਹੁਣ ਜੋ ਮੌਕਾ ਇੱਥੇ ਆਇਆ ਹੈਗਾ, ਉਹ ਉਹਨਾਂ ਨੂੰ ਲੋਕਾਂ ਨੂੰ ਪਤਾ ਹੈ ਕਿ ਇਹਨਾਂ ਨੂੰ ਹੁਣ ਸਰਕਾਰ ਤੇ ਨਾ ਉੱਪਰ ਹੈਗੀ ਤੇ ਨਾ ਪੰਜਾਬ 'ਚ ਹੈਗੀ ਹੈ, ਤੇ ਆਓ ਅਸੀਂ ਜਿਹੜੀ ਸਰਕਾਰ ਮੌਜੂਦਾ ਪੰਜਾਬ 'ਚ ਹੈਗੀ ਹੈ ਉਹਨਾਂ ਨੂੰ ਵੋਟਾਂ ਪਾਈਏ ਔਰ ਉਹਨਾਂ ਦੇ ਉਮੀਦਵਾਰ ਨੂੰ ਜਿਤਾਈਏ।
ਹੂੰ ਹੂੰ
ਅਸੀਂ ਬਹੁਤ ਭਾਰੀ ਬਹੁਮਤ ਜਿੱਤਾਂਗੇ। ਪੰਜਾਬ ਦੀ ਜਨਤਾ ਅੱਜ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਮੁੱਖ ਮੰਤਰੀ ਪੰਜਾਬ ਦੀ ਫੈਨ ਹੈਗੀ ਹੈ।
ਜੀ।
ਬਹੁਤ ਜ਼ਿਆਦਾ ਲੋਕੀ ਉਹਨੂੰ ਪਸੰਦ ਕਰ ਰਹੇ ਨੇ।
ਹੂੰ
He is a big face in Punjab.
ਜੀ।
ਔਰ ਲੋਕੀ ਉਹਨਾਂ ਨੂੰ ਪਿਆਰ ਕਰਦੇ ਨੇ ਔਰ ਲੋਕਾਂ ਉਹਨਾਂ ਦੇ ਕੀਤੇ ਹੋਏ ਕੰਮਾਂ ਨੂੰ ਸ਼ਲਾਘਾ ਕਰਦੇ ਨੇ।
ਹੂੰ ਹੂੰ
ਇਹਨਾਂ ਕੋਲ ਦੂਜੀਆਂ ਪਾਰਟੀਆਂ ਕੋਲ ਕੰਮ ਕਰਨ ਨੂੰ ਹੈ ਕੀ, ਕਹਿਣ ਨੂੰ ਕੀ ਹੈਗਾ?
ਹੂੰ ਹੂੰ ਹੂੰ
ਨਾ ਕੁਝ ਕੀਤਾ ਹੈ ਤੇ ਨਾ ਕੁਝ ਕਰ ਸਕਦੇ ਨੇ। ਠੀਕ ਹੈ, ਇਹ ਕਾਮਨ ਸੈਂਸ ਦੀ ਗੱਲ ਹੈਗੀ ਹੈ ਕਿ ਲੋਕਾਂ ਨੇ ਸਰਕਾਰ ਨੂੰ ਵੋਟ ਪਾਉਣਾ ਹੈ। ਤੁਸੀਂ ਦੇਖਿਆ ਹੋਣਾ ਕਿ ਲੋਕੀ ਦੇਖੋ, ਉਹੀ ਉਮੀਦਵਾਰ ਜਿੱਥੇ ਜ਼ਮਾਨਤ ਜ਼ਬਤ ਹੋ ਗਈ, ਇੱਥੇ MP ਬਣ ਗਿਆ।
ਬਿਲਕੁਲ। ਹੂੰ ਬਿਲਕੁਲ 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 ਜੀ।
ਇਹ ਲੋਕਾਂ ਦਾ ਫੈਸਲਾ ਹੈ ਨਾ। ਇਸ ਕਰਕੇ ਜੋ ਹੈ ਵਿਧਾਨ ਸਭਾ ਦਾ ਇਲੈਕਸ਼ਨ ਜਿਹੜਾ ਹੁਣ ਹੋਣਾ ਹੈਗਾ, ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਉਮੀਦਵਾਰ ਭਾਰੀ ਬਹੁਮਤ ਜਿੱਤੇਗਾ। ਔਰ ਮੈਂ ਲੋਕਾਂ ਨੂੰ ਅਪੀਲ ਕਰਾਂਗਾ ਕਿ ਆਓ, ਕਿਤੇ ਗਲਤੀ ਨਹੀਂ ਕਰਨੀ।
ਹੂੰ
ਜਿਹੜੀ ਸਰਕਾਰ ਤੁਹਾਡੇ ਕੰਮ ਕਰ ਰਹੀ ਹੈ, ਅੱਗੋਂ ਵੀ ਤੁਸੀਂ ਕਰਾਉਣੇ ਨੇ, ਉਹ ਗਰੰਟਾਂ ਲੈ ਕੇ ਅਸੀਂ ਆਵਾਂਗੇ ਔਰ ਤੁਹਾਡੇ ਵਿਕਾਸ ਦੇ ਕੰਮ ਕਰਾਵਾਂਗੇ।
ਹੂੰ ਠੀਕ ਹੈ, ਬਹੁਤ ਸ਼ੁਕਰੀਆ ਸਰ, ਸਮਾਂ ਦਿੱਤਾ, ਕੀਮਤੀ ਸਮਾਂ ਤੁਹਾਡਾ ਜਿਹੜਾ ਸਾਡੇ ਚੈਨਲ ਨੂੰ।
ਤੁਹਾਡਾ ਬਹੁਤ ਬਹੁਤ ਤੁਹਾਡਾ ਧੰਨਵਾਦ ਭਾਈ ਸਾਹਿਬ, ਤੁਸੀਂ ਮਤਲਬ ਕਿ ਮੇਰਾ ਵਿਊ ਲੈਣ ਲਈ ਆਏ ਹੋ। ਬਹੁਤ ਬਹੁਤ ਧੰਨਵਾਦ, thank you very much.
ਬਹੁਤ ਸ਼ੁਕਰੀਆ। ਤਾਂ ਭਗਤ ਜੀ ਸਾਡੇ ਨਾਲ ਸੀਗੇ। MLA ਦੀ ਤਿਆਰੀ ਹੋ ਰਹੀ ਹੈ, ਮੁੱਖ ਮੰਤਰੀ ਪੰਜਾਬ ਖੁਦ ਪ੍ਰਚਾਰ ਕਰਨਗੇ, ਸ਼ੁਰੂ ਦੇ ਵਿੱਚ ਦੱਸਿਆ, ਤੇ ਇਹਨਾਂ ਨੇ ਤਾਰੀਫ ਕੀਤੀ ਹੈ। ਇਹਨਾਂ ਨੇ ਇਹ ਵੀ ਕਹਿ ਦਿੱਤਾ ਕਿ ਜਿਹੜੀ ਪਿੱਛੇ ਵੋਟ ਪਈ ਹੈ ਮੈਂਬਰ ਆਫ ਪਾਰਲੀਮੈਂਟ ਦੀ, ਉਹ ਮੋਦੀ ਸਾਹਿਬ ਦੇ ਮੂੰਹ ਨੂੰ ਪਈ ਹੈ, ਇੱਥੇ ਜਿਹੜੇ ਤੁਰੇ ਫਿਰਦੇ ਨੇ ਉਹਨਾਂ ਦੇ ਮੂੰਹ ਨੂੰ ਨਹੀਂ। ਤੇ ਇਹਨਾਂ ਨੇ ਇਹ ਵੀ ਗੱਲ ਕਹਿ ਦਿੱਤੀ, ਕਈਆਂ ਨੇ ਸਕੂਟਰਾਂ, ਗੱਡੀਆਂ, ਹੋਰ ਬੜੀਆਂ ਚੀਜ਼ਾਂ ਬਣਾ ਲਈਆਂ, ਇਹਨਾਂ ਕੋਲ ਪਹਿਲਾਂ ਕੁਝ ਹੁੰਦਾ ਨਹੀਂ ਸੀਗੇ। ਤੇ ਹੋਰ ਬਹੁਤ ਵੱਡੇ ਸਵਾਲ ਨੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰਿਓ, ਕਿਉਂਕਿ ਜਲੰਧਰ ਦੇ ਵਿੱਚ ਮਾਹੌਲ ਪੂਰਾ ਗਰਮ ਹੋਏਗਾ। ਆਮ ਆਦਮੀ ਪਾਰਟੀ ਵਰਸਸ ਕਾਂਗਰਸ ਹੋਏਗੀ ਜਾਂ ਫਿਰ ਬੀਜੇਪੀ।